ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10-8 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਭਰੇ ਹੋਏ ਕੱਲ੍ਹ ਪੱਜ ਨੇ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕੱਲ੍ਹ ਛੱਤਰ ਮੈਂ ਟੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ ਕਿ ਲੜਕੇ ਦੇ ਵੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ ਤਿੰਨ ਤੇ ਤਿੰਨ ਤੇ 15 ਤੋਂ ਲੈ ਕੇ 16000 17000 ਦੀ ਰੇਟ ਸੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮੈਨੂੰ ਨਜ਼ਰ ਪਈ ਕਿ ਮੈਂ ਕਹਿੰਦਾ ਲੱਗਦਾ ਮੋਬਾਈਲ ਗੁੰਮ ਹੋਏ ਰਾਤ ਦੇ ਚੋਰੀ ਹੋਈ ਹੈ ਸਰ ਕਰਪਨ 7000 ਦਾ ਕੈਸ਼ ਚੱਕਿਆ ਗਿਆ ਸਰ ਜੀ ਬਾਕੀ ਕੁਛ ਮੈਡੀਸਿਨ ਦਪੱਤੇ ਕਾਫੀ ਵਿੱਚ ਮਿਸਿੰਗ ਹੈ ਗਿਆ ਸਰ ਜੀ ਕਿ ਸਰ ਉੱਪਰਲਾ ਦਰਵਾਜ਼ਾ ਟੁੱਟਿਆ ਹੋਇਆ ਸੀ ਕਿ ਸਾਰੇ ਸਰ ਪਰਮ ਕਿਹਨਾ ਬਿਲਡਿੰਗ ਤੋਂ ਉੱਪਰੋਂ ਆਇਆ ਸਰ ਜੀ ਜੰਡਿਆਲਾ ਗੁਰੂ ਸ਼ਹਿਰ ਦੇ ਵਿੱਚ ਚੋਰਾਂ ਵੱਲੋਂ ਨਿਤੜਕ ਹੋ ਕੇ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਹਿਸਾਬ ਲਾਇਆ ਜਾਵੇ ਤਾਂ ਪਿਛਲੇ ਦਿਨਾਂ ਵਿੱਚ ਜੰਡਿਆਲਾ ਗੁਰੂ ਵਿੱਚ ਕਈ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕੀਤੀਆਂ ਗਈਆਂ ਨੇ ਜਿਨ੍ਹਾਂ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ ਉਤੇ ਹੀ ਬੀਤੀ ਰਾਤ ਫਿਰ ਤੋਂ ਜੰਡਿਆਲਾ ਗੁਰੂ ਦੇ ਕਾ ਮੰਡੀ ਚੌਂਕ ਵਿੱਚ ਤਿੰਨ ਚੋਰੀਆਂ ਹੋਣ ਦਾ ਸਮਾਚਾਰ ਮਿਲਿਆ ਤਿੰਨਾਂ ਚੋਰੀਆਂ ਦੇ ਵਿੱਚ ਚੋਰ ਛੱਤ ਦੇ ਰਸਤੇ ਦੁਕਾਨਾਂ ਦੇ ਵਿੱਚ ਦਾਖਲ ਹੋਏ ਤੇ ਕਈ ਮਹਿੰਗੇ ਮੋਬਾਈਲ ਨਾਲ ਦੇ ਨਾਲ ਕੈਸ਼ ਲੈ ਕੇ ਫਰਾਰ ਹੋ ਗਏ ਸੋ ਦਾਸ ਨੇ ਆ ਕਿ ਇਸ ਵਾਰ ਚੋਰਾਂ ਨੇ ਮੈਡੀਕਲ ਹਾਲ ਕਲੋਥ ਹਾਊਸ ਤੇ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਦੁਕਾਨਦਾਰ ਦਾ ਕਹਿਣਾ ਹੈ ਕਿ ਅੱਗੇ ਸਾਰਾ ਦਿਨ ਦੁਕਾਨ ਦੇ ਵਿੱਚ ਗਾਹਕ ਨਹੀਂ ਆਉਂਦੇ ਤੇ ਕੰਮ ਮੰਦਾ ਪਿਆਏ ਉਤਹੀ ਚੋਰਾਂ ਦੀ ਚੋਰੀ ਕਰਕੇ ਸ਼ਹਿਰ ਦੇ ਲੋਕ ਬੇਹਤ ਪਰੇਸ਼ਾਨ ਨੇ ਜਲਦੀ ਹੀ ਪੁਲਿਸ ਨੂੰ ਇਹਨਾਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਕੀ ਨਾਮ ਵੀ ਆਪਣਾ ਹੈ ਆਪਣਾ ਨਾਮ ਕੋਮਲ ਕੁਮਾਰ son of ਸ਼੍ਰੀ ਬਲਦੇਵ ਰਾਜ ਵਾਸੀ ਜੰਡੇਆਲਾ ਗੁਰੂ ਯੋਗੀ ਰਾਤ ਨੂੰ ਸਾਡੇ ਦੁਕਾਨ ਤੇ ਚੋਰੀ ਹੋਈ ਹੈ ਜਿਹੜਾ ਕਿ 10-10 ਤੋਂ 10000 ਰੁਪਿਆ ਗੱਲੇ ਦੇ ਵਿੱਚ ਪਿਆ ਸੀ ਉਹ ਲੈ ਗਏ ਪੰਜ-ਸੱਤ ਬੈਗ ਚਾਰ ਚਾਰ ਬੈਗ ਸੂਟਾਂ ਦੇ ਲੈ ਗਏ ਪਰੇ ਹੋਏ ਬਸ ਇਹੋ ਚੋਰੀ ਹੋਈ ਜੇ ਉੱਪਰ ਉਹਦੀ ਕੋਠੇ ਥਾਣੀ ਆਏ ਤੇ ਬਹੁਤ ਹੀ ਮੰਦਾ ਹਾਲ ਹੈ ਤਿੰਨ-ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਰਾਤ ਕੱਲ ਰਾਤ ਦੀ ਦਿਨ ਚਾਰ ਦੁਕਾਨਾਂ ਤੇ ਲਗਾਤਾਰ ਚੋਰੀ ਹੋਈ ਹੈ ਇੱਕ ਟੈਲੀਵਿਜ਼ਨ ਸ਼ੋਰੂਮ ਦਾ ਉੱਥੇ ਚੋਰੀ ਹੋਈ ਹੈ ਤੇ ਇੱਕ ਪ੍ਰਦੀਪ ਡਾਕਟਰ ਹੈ ਉਸ ਦੁਕਾਨ ਤੇ ਚੋਰੀ ਹੋਈ ਹੈ ਉਹਨਾਂ ਦੇ ਦੁਕਾਨ ਤੋਂ ਵੀ 5-7000 ਰੁਪਿਆ ਤੇ ਨਾਲ ਹੋਰ ਸਮਾਨ ਲੈ ਗਿਆ ਤੇ ਮੋਬਾਈਲਾਂ ਵਾਲੀ ਦੁਕਾਨ ਤੋਂ ਮੋਬਾਈਲ ਲੈ ਗਿਆ ਸਾਡੀ ਦੁਕਾਨ ਤੋਂ 8 8 ਤੋਂ 10000 ਰੁਪਏ ਕੈਸ਼ ਲੈ ਗਏ ਤੇ ਨਾਲ 3-4 ਬੈਗ ਬੈਗ ਲੈ ਗਏ ਸੂਟਾਂ ਦੇ ਸੀ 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 ਟੀ ਵੀ ਦੀ ਕੋਈ ਉਹ ਤੋੜ ਗਏ ਆ ਪਰ ਚੈੱਕ ਕਰਾਉਣ ਵਾਸਤੇ ਭੇਜਿਆ ਸੀ ਸੀ ਕੈਮਰੇ ਕਿ ਕੀ ਹੋਰ ਫੋਟੇਜ ਦੇ ਵਿੱਚ ਆਂਦਾ ਹੈ ਫਿਰ ਦੇਖਦੇ ਹਾਂ ਉਸ ਤੋਂ ਬਾਅਦ ਇਹਦੇ ਬਾਰੇ ਤੁਸੀਂ ਪੁਲਿਸ ਨੂੰ ਜੇ ਤੱਕ ਇਨਫੋਰਮ ਕੀਤਾ ਕਿ ਨਹੀਂ ਪੁਲਿਸ ਵਾਲਾ ਇਨਫੋਰਮ ਕਰਤਾ ਆ ਗਿਆ ਦੇਖ ਕੇ ਗਏ ਆ ਆ ਇਹ ਦੇਖੋ ਕੀ ਕਾਰਵਾਈ ਕਰਦੇ ਹੋ ਉਸ ਤੋਂ ਬਾਅਦ ਕੀ ਚੋਲੀ ਉਹ ਕਿਸਾ ਹੈ ਇਹ ਪ੍ਰਸ਼ਾਸਨ ਕੋ ਇਹੋ ਚਾਹੁੰਦੇ ਆ ਕਿ ਚੋਰੀਆਂ ਨੂੰ ਡੱਕਿਆ ਜਾਵੇ ਜੋ ਸ਼ਹਿਰ ਦਾ ਸੁਧਾਰ ਕੀਤਾ ਜਾਵੇ ਤੇ ਚੋਰੀਆਂ ਦੇ ਨਕੇਲ ਪਾਈ ਜਾਵੇ ਕਿ ਸਾਡਾ ਜੋਰ ਜਨਾਬਾਂ ਦਾ ਸਾਡਾ ਦਵਾਇਆ ਜਾਵੇ ਹਾਂ ਸਕੀਮਾਂ ਨੇ ਹਾਂਜੀ ਪਾਜੀ ਜੇ ਦੁਕਾਨ ਦਾ ਨਾਮ ਭਗਵਾਨ ਦਾਸ ਤੋਂ ਲੋਕਿਆਂ ਦਾ ਅਸੀਂ ਸਵੇਰੇ ਘਰੋਂ ਹਲੇ ਮੈਂ ਤਾਂ ਘਰੇ ਹੀ ਸੀਗਾ ਤੇ ਸਾਡਾ ਦੂਸਰਾ ਮੁੰਡਾ ਜਿਹੜਾ ਸੀ ਉਹ ਚਾਬੀਆਂ ਲੈ ਕੇ ਘਰ ਆਇਆ ਤੇ ਆ ਕੇ ਮੈਂ ਹਲੇ ਫੋਨ ਕੀਤਾ ਮੈਂ ਰਾਜੀ ਆ ਗਿਆ ਕਹਿੰਦਾ ਪਾਜੀ ਮੈਂ ਆ ਗਿਆ ਪਰ ਚੋਰੀ ਹੋ ਗਈ ਮੈਨੂੰ ਲੱਗਦਾ ਕਹਿੰਦਾ ਛੱਤਰ ਮੈਂ ਚੁੱਕਿਆ ਵਾ ਤੇ ਆਪਣੇ ਗੱਲੇ ਖੁੱਲੇ ਮੈਨੂੰ ਨਜ਼ਰ ਆਏ ਆ ਮੈਂ ਉਸੇ ਵਲੇ ਕੁਸ਼ੂਰੀ ਮਕਾਮ ਨਹੀਂ ਪੀਤੀ ਮੈਂ ਫਰਫਰਾਇਆ ਤੇ ਦੇਖਿਆ ਗੱਲੇ ਬੁੱਲੇ ਸਾਰਾ ਸਮਾਨ ਖਲਰਿਆ ਕਿ ਲੜਕੇ ਦੇ ਵੇਖਿਆ ਤਿੰਨ ਚਾਰ ਮੋਬਾਈਲ ਜਿਹੜੇ ਸੀ ਤਿੰਨ ਤੇ 15 ਤੋਂ ਲੈ ਕੇ 16000 17000 ਦੀਆਂ ਸੀ ਚਾਰ ਮੋਬਾਈਲ ਸੀ ਚਾਰ ਮੋਬਾਈਲ ਤੇ ਸਾਨੂੰ ਮਿਲ ਮੈਨੂੰ ਨਜ਼ਰ ਪਈ ਵੀ ਮੈਂ ਕਹਾਂ ਜਿਆ ਲੱਗਦਾ ਮੋਬਾਈਲ ਗੁੰਮ ਹੋਇਆ ਮੋਬਾਈਲ ਮੈਂ ਦੇਖੇ ਤੇ ਮੋਬਾਈਲ ਹੈ ਨਹੀਂ ਸੀ ਫੋਰ ਮੈਂ ਸਾਜੀ ਕੀ ਚੀਜ਼ਾਂ LED ਵਗੈਰਾ ਮੈਂ ਦੇਖੀਆਂ ਹਲੇ ਤੱਕ ਤੇ ਮੈਨੂੰ ਠੀਕ ਲੱਗਾ ਲੇਕਿਨ ਹੁਣ ਜੀ ਜੋ ਜੋ ਵੇਖੀ ਜਾਵਾਂਗੇ ਇਹ ਸਮਾਨ ਜਿਆਦਾ ਹੋਣ ਕਰਕੇ ਨਾ ਪਤਾ ਨਹੀਂ ਲੱਗਾ ਕਿ ਕਿਹੜੀ ਕਿਹੜੀ ਚੀਜ਼ ਗੋਮਿਆ ਜਦੋਂ ਹੁਣ ਵੇਖਾਂਗੇ ਗਾਹ ਕਹੂਗਾ ਕਿਹੜੀ ਚੀਜ਼ ਨਹੀਂ ਹੈਗੀ ਉਹ ਹਣ ਪਰ ਬਾਅਦ ਚ ਦੱਸਣਗੇ ਵੀ ਕੀ ਚੀਜ਼ ਹਰੋ ਪੂਰੀ ਸੁਚਿਤ ਕੀਤਾ ਉਹ ਆਏ ਸੀਗੇ ਦੋ ਮਲਾਜਮ ਉਹ ਲੈ ਕੇ ਆਪਣੇ ਮਾਨਮੋਟਾ ਲੈ ਕੇ ਤੇ ਆਪਣਾ ਬਿਆਨ ਬਿਆ ਜੀ ਫੋਟੋ ਖਿੱਚ ਕੇ ਲੈ ਕੇ ਗਏ ਨੁਕਸਾਨ ਲੱਗਿਆ ਨੁਕਸਾਨ ਸਾਡਾ ਹੁਕਮ ਲੱਗ ਪਗਸਾ ਲੱਖ ਸਭਾ ਲੱਖ ਲੱਖ ਪੰਗ ਹੋ ਗਿਆ ਸੀਸੀਟੀਵੀ ਦੇ ਵਿੱਚ ਕੁਝ ਉਹ ਲੱਗ ਗਈ ਸਾਡੇ ਗਵਾਂ ਦੇ ਇੱਕ ਚੋਰੀ ਇਹ ਸਾਡੇ ਨਹੀਂ ਲੱਗੇ ਉਹਨਾਂ ਦੇ ਲੱਗੇ ਸੀ ਉਹ ਉਹਨਾਂ ਨੇ ਕੱਟ ਕੇ ਤਾਰਾ ਉਹਨਾਂ ਨੇ ਬੰਦ ਲਾਗੇ ਉਹਨਾਂ ਨੂੰ ਕੋਈ ਬੰਦੇ ਨੇ ਹਜ ਤੱਕ ਕੋਈ ਪਤਾ ਨਹੀਂ ਲੱਗਾ ਕਿ ਕਿੰਨੀਆਂ ਚੋਰੀਆਂ ਹੋਈਆਂ ਸਾਡੇ ਤਿੰਨ ਦੁਕਾਨਾਂ ਦੀ ਹੋ ਗਈ ਜੀ ਲਗਭਗ ਇੱਕ ਸਾਡੇ ਨਾਲ ਕੱਪੜੇ ਦੀ ਆਪਣਾ ਥੋਰਮ ਹੈ ਜੀ ਇੱਕ ਮੈਡੀਕਲ ਸਟੋਰ ਹੈ ਪ੍ਰਦੀਪ ਮੈਡੀਕਲ ਸਟੋਰ ਉਹ ਤੋਂ ਪਹਿਲਾਂ ਵੀ ਚੋਰੀ ਹੋਈ ਹੈ ਕੀ ਕੰਦ ਵੀ ਹੈ ਤੋਂ ਪਤਾ ਨਹੀਂ ਵਿਰੋਧ ਮੈਨੂੰ ਲੱਗਦਾ ਹੈ ਉਹੀ ਹੈ ਜੀ ਜਿਹੜਾ ਪਹਿਲੇ ਮੈਡੀਕਲ ਸਟੋਰ ਤੇ ਵੀ ਹੋਈ ਹੈ ਜੀ ਉਸ ਤੋਂ ਵੀ ਲਗਭਗ ਰੁਪਏ ਦੇ ਲਗਭਗ ਲੈ ਗਏ ਸੀ ਉਸ ਤੋਂ ਬਾਅਦ نیچے ਬੀਚ ਸਟੋਰ ਤੇ ਵੀ ਹੋਈ ਹੈ ਮੈਨੂੰ ਤੇ ਲੱਗਦਾ ਵੀ ਇਹੋ ਹੀ ਪੱਕੇ ਚੋਰ ਹੈ ਜੀ ਜਿਹੜੇ ਤਿੰਨ ਦਰਵਾਜ਼ੇ ਤੋੜ ਕੇ ਜਿਹੜੇ ਬੰਦੇ ਇਹ ਜਿਹੜਾ ਸਾਡੇ ਦਰਵਾਜ਼ੇ ਆ ਇਹ ਖਾਲਾ ਜੀ ਤੇ ਤੋੜ ਕੇ ਲਾਲ ਦਰਵਾਜੇ ਇਹਨਾਂ ਅਰਧ ਸਮੇਂ ਤੀ ਤੋੜਦੇ ਹੋਣਾਂ ਨੇ ਸਾਡ ਤੋੜ ਕੇ ਗੱਲੇ ਗੁੱਲੇ ਸਾ ਸਬੰਧਾਂ ਦੇ ਕਿਉਂ ਨਾ ਕਾਰਨ ਕੀ ਹੈ ਸੋਰੀ ਇਹ ਹੋਈ ਵੀ ਸਾਡੇ ਨਸ਼ਰੇ ਇਸ ਕੋਈ ਹੈ ਨਹੀਂ ਉਥੇ ਕੋਈ ਸ਼ਹਿਰ ਦੇ ਵਿੱਚ ਕੋਈ ਸਾਈ ਖਸਮ ਹੈ ਨਹੀਂ ਜਿਹਦੇ ਤੇ ਟ੍ਰੈਫਿਕ ਵੇਰੀ ਤੇ ਜਮ ਲੱਗ ਜਾਂਦਾ ਜੀ ਸਾਡੇ ਤੇ ਕਸਟਮਰ ਸਾਡੇ ਕੋ ਆਉਂਦਾ ਨਹੀਂ ਸਾਰੇ ਜਿਹੜੀ ਵਿਹਲੇ ਬਿਠਰੀ ਨੇ ਤੇ ਜੇ ਅਸੀਂ ਕੁਝ ਕੀਨੇ ਆ ਤੇ ਪੁਲਿਸਾਰੇ ਵੀ ਉਦੋਂ ਆਉਂਦੇ ਨਹੀਂ ਜਦੋਂ ਜਮ ਜਮ ਲੋਕੀ ਆਪੇ ਸਮੱਸਿਆ ਆਪਣੀ ਹੱਟ ਜਲ ਜਾਂਦੇ ਆ ਬਚਾਰੇ ਲਾ ਕੇ ਯੋਰ ਯਾਰ ਆਪਣੇ ਨਿਕਲ ਨਿਕਲ ਜਾਂਦੇ ਆ ਉਦੋਂ ਆਉਂਦੀ ਪੁਲਿਸ ਬਾਕੀ ਮੰਤਰੀ ਸਾਹਿਬ ਨੂੰ ਇਹੀ ਇਹੋ ਬੇਨਤੀ ਕਰਦੇ ਆ ਵੀ ਸਾਜੀ ਸਾਡੇ ਸ਼ਹਿਰ ਦੇ ਵਿੱਚ ਤੁਸੀਂ ਮੰਤਰੀ ਜੀ ਸਾਡੇ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ ਤੁਹਾਡੇ ਹੁੰਦਿਆਂ ਚਿੜੀ ਨਹੀਂ ਫੜਕਣੀ ਚਾਹੀਦੀ ਸਾਡੇ ਤੇ ਸਾਡੀ ਸੇਫਟੀ ਕੋਈ ਕਾਦੀ ਹੈ ਦੂਜੀ ਵਾਰੀ ਚੋਰੀ ਹੋ ਗਈ ਹੈ ਸਾਰਾ ਮੰਗ ਇਹੀ ਕਰਦੇ ਆ ਜੀ ਇਹ ਬੰਦੇ ਸਾਡੋਂ ਜਿਹੜੇ ਅਸੀਂ ਤੇ ਕਹਿੰਦੇ ਬੰਦੇ ਫੜਕੋ ਪੜੋ ਉਹਨਾਂ ਨੂੰ ਜਿਹੜਾ ਜ਼ਮਾਨ ਹੈ ਗਾ ਇਹਨਾਂ ਨੂੰ ਪਤਾ ਲੱਗੇ ਵੀ ਇੱਕ ਵਾਰੀ ਤੁਸੀਂ ਇੱਕ ਕੰਮ ਮਾਰ ਕੇ ਚੰਗਿਆ ਦੂਜੀ ਨਹੀਂ ਕਹੀ ਹੋ ਮਤਰਾ ਪਵੇ ਜੀ ਇਹ ਕੰਮ ਕਰਨ ਤਕੀ ਨਾਮ ਵੀ ਆਪਣਾ ਪ੍ਰਦੀਪ ਕੁਮਾਰ ਸਾਹਿਬ ਪ੍ਰਦੀਪ ਮਾ ਜੀ ਅੱਜ ਤੁਹਾਡੇ ਚੋਰੀ ਹੋਈ ਹੈ ਕੀ ਕਹਿਣਾ ਚਾਹੋਗੇ ਤੁਸੀਂ सर रा चोरी हुई है सर तीबन सत्त हज़ार का कैश चक्या गया सर जी बाकी कुछ मेडिसिन पत्ते काफ़ी मिसिंग है, गया सर जी। दस तो या है सर जी तकबन दस सौ पंद्रह हज़ार का जी हो तो माड़ी गल तो है कि सर जी चोर कितों कि तो आए सर ये के दरवाजे टुटे हुए थे सारे सरों में कि बिल्डिंग के उपरों आए सर सी सवेरे पता लगे सवेरे दुकान खोली जो कस्टमर आए पैसे कट्ट लगे थे गले पैसे नहीं सर ਕਿਦ ਤੱਕ ਕੋਈ ਆਇਆ ਪੁਲਿਸ ਦਾ ਕੋਈ ਮਹਾਜਮ ਹਾਂ ਪੁਲਿਸ ਤੋਂ ਮਹਾਜਮ ਹੋਣਾ ਹੋ ਕੇ ਗਏ ਸਾਡੇ ਕੋਲ ਸਰਜੋ ਕੇ ਇਹ ਮੰਗ ਕਰਦੇ ਪ੍ਰਸ਼ਾਸਨ ਕੋ ਸਿਆਸੀ ਮੰਗ ਕਰਦਾ ਵੀ ਨਿਆਂ ਹੋਣਾ ਚਾਹੀਦਾ ਜੀ ਨਹੀਂ ਤਾਂ ਨਤ ਪਾਣੀ ਜਾਣੀ ਚਾਹੀਦੀ ਹੈ ਕਿ ਇਹਨਾਂ ਤੋਂ ਪਸਕੇ ਕੇ ਹੀ ਹੋਰ ਦਾ ਨੁਕਸਾਨ ਨਾ ਹੋਵੇ ਸਰਪੇ। ਫਰਦਾਰ ਹੋਰੀਆਂ ਚੋਰੀਆਂ ਕਰਕੇ ਸ਼ਹਿਰ ਦੇ ਲੋਕ ਬਹੁਤ ਹੀ ਪਰੇਸ਼ਾਨ ਨੇ ਤੇ ਉਹਨਾਂ ਵਿੱਚ ਡਰ ਦਾ ਮਾਹੌਲ ਬੜਿਆ ਹੋਇਆ ਹੈ। ਉਧਰ ਹੀ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਜਿੰਡਿਆਲਾ ਗੁਰੂ ਕੈਬਨਿਟ ਮੰਤਰੀ ਦਾ ਖੁਦ ਦਾ ਪਿੰਡ ਹੋਵੇ ਔਰ ਉਥੇ ਚੋਰੀਆਂ ਰੁਕਣ ਦਾ ਨਾ ਨਾ ਲੈਣ ਬੜੀ ਸ਼ਰਮ ਵਾਲੀ ਗੱਲ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਜਾ ਰਹੇ ਜਿਸ ਤੇ ਕਰਕੇ ਚੋਰਾਂ ਦੇ ਹੌਸਲੇ ਵਧ ਰਹੇ ਨੇ ਅੰਮ੍ਰਿਤਸਰ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ ਅੰਮ੍ਰਿਤਸਰ ਕੇਸਰੀ